ਤਾਂ ਸਵੇਰ ਤੋਂ ਹੀ ਲਗਾਤਾਰ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਵੱਖ-ਵੱਖ ਬੂਥਾਂ ਤੋਂ, ਤੇ ਇਸ ਵਕਤ ਅਸੀਂ ਮੌਜੂਦ ਹੈਗੇ ਹਾਂ ਅਟਾਰੀ ਪਿੰਡ ਵਿਖੇ। ਤਾਂ ਤਸਵੀਰਾਂ ਤੁਸੀਂ ਇੱਥੇ ਹੀ ਵੇਖ ਸਕਦੇ ਹੋ ਜੀ ਕਿ ਲਗਾਤਾਰ ਜੋ ਲੋਕ ਨੇ ਉਹ ਵੋਟ ਪਾਉਣ ਵਾਸਤੇ ਪਹੁੰਚ ਰਹੇ ਨੇ। ਹਾਲਾਂਕਿ ਸਵੇਰ ਦੀ ਗੱਲ ਕਰੀਏ ਤਾਂ ਸਵੇਰੇ ਹੀ ਜਿੱਦਾਂ ਸਭ ਤੋਂ ਪਹਿਲਾਂ ਖਾਸੇ ਦੀ ਜਿਹੜੀ ਇੱਕ ਤਸਵੀਰ ਸਾਹਮਣੇ ਨਿਕਲ ਕੇ ਆਈ, ਜਿਸ ਦੇ ਵਿੱਚ ਕਿ ਜੋ ਚੋਣ ਜਿਹੜੀ ਆ ਉੱਥੋਂ ਦੀ ਕੈਂਸਲ ਹੋ ਗਈ ਹੈ, VOTING ਜਿਹੜੀ ਆ ਉੱਥੋਂ ਦੀ ਰੱਦ ਹੋ ਚੁੱਕੀ ਸੀਗੀ। ਤਾਂ ਉਸ ਤੋਂ ਬਾਅਦ ਵੱਖ-ਵੱਖ ਪਿੰਡਾਂ ਦੀ ਜਿਹੜੀ ਆ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਨੇ। ਹਾਲਾਂਕਿ ਬੀਜੇਪੀ ਵੱਲੋਂ ਜਿਹੜਾ ਵਿਰੋਧ ਕੀਤਾ ਗਿਆ, ਉਹਨਾਂ ਵੱਲੋਂ ਆਖਿਆ ਗਿਆ ਕਿ ਸਾਡੇ ਜਿਹੜੇ ਜੋ ਕੈਂਡੀਡੇਟਸ ਨੇ ਉਹਨਾਂ ਦੇ ਨਾਮ ਹੀ ਨਹੀਂ ਜਿਹੜੇ ਲਿਸਟ ਦੇ ਵਿੱਚ ਪਾਏ ਗਏ। ਲੇਕਿਨ ਇਹ ਤਸਵੀਰਾਂ ਲਗਾਤਾਰ ਵੇਖ ਸਕਦੇ ਹੋ। ਸਾਡੇ ਨਾਲ ਕੁਝ ਪਿੰਡ ਵਾਸੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਤਾਂ ਵੀਰ ਜੀ, ਇੱਥੇ ਤੁਸੀਂ ਅੱਜ ਵੋਟ ਪਾਉਣ ਆਏ ਹੋ, ਕੀ ਕੁਝ ਖਾਸ ਮੁੱਦੇ ਜਿਹੜੇ ਤੁਹਾਡੇ ਹੈਗੇ ਆ, ਪਿੰਡਾਂ ਦੇ ਮੁੱਦੇ ਹੈਗੇ ਨੇ ਜਿਹੜੇ ਤੁਸੀਂ ਚਾਹੁੰਦੇ ਹੋ, ਕਿਉਂਕਿ ਤੁਹਾਡਾ ਪਿੰਡ ਜਿਹੜਾ ਬਿਲਕੁਲ ਹੀ ਅਟਾਰੀ ਵਾਹਗਾ ਸਰਹੱਦ ਉੱਤੇ ਹੈਗਾ, ਅਟਾਰੀ ਪਿੰਡ, ਤਾਂ ਕਿਹੜੇ ਕਿਹੜੇ ਤੁਹਾਨੂੰ ਖਾਸ ਮੁੱਦੇ ਲੱਗਦੇ ਜਿਹੜੇ ਹੱਲ ਹੋਣੇ ਚਾਹੀਦੇ ਆ?
ਭਾਜੀ, ਮੈਂ ਤੇ ਸਭ ਤੋਂ ਪਹਿਲਾਂ ਇਹ ਗੱਲ ਕਰਨੀ ਚਾਹੁੰਦਾ ਕਿ ਪੰਜਾਬ ਸਰਕਾਰ ਨੂੰ ਇਹ ਚਾਹੀਦਾ ਕਿ ਸਭ ਤੋਂ ਪਹਿਲਾਂ ਜਿਹੜਾ ਇੱਕ ਤੇ ਨਸ਼ਾ ਬੰਦ ਕਰਨਾ ਚਾਹੀਦਾ। ਜਿਹੜਾ ਮੇਨ ਮੁੱਦਾ ਇਹ ਆ ਵੀ ਨਸ਼ਾ ਇੰਨਾ ਕੁ ਜ਼ਿਆਦਾ ਵੱਧ ਚੁੱਕਿਆ ਵੀ ਅਸੀਂ ਕੁਝ ਕਹਿ ਹੀ ਨਹੀਂ ਸਕਦੇ। ਮੈਂ ਖੁਦ ਮੰਨ ਲਓ ਮੈਸਨ ਦਾ ਕੰਮ ਕਰਦਾ ਵਾਂ, ਠੇਕੇਦਾਰੀ ਕਰਦਾ ਵਾਂ। ਸਵੇਰੇ 200 ਰੁਪਈਆ ਦੇਈਦਾ ਵਾ ਵੀ ਆ ਲਓ ਭਾਈ 200 ਰੁਪਈਆ ਲਓ, ਨਸ਼ਾ ਕਰੋ। ਫੇਰ ਸਾਡੇ ਤੋਂ ਉਹ ਕੰਮ ਤੇ ਆਉਂਦੇ ਆ, ਫੇਰ ਸ਼ਾਮਾਂ ਨੂੰ ਉਹਨਾਂ ਨੂੰ 300 ਰੁਪਈਆ ਦੇਈਦਾ, ਨਸ਼ਾ ਕਰਕੇ ਆਉਂਦੇ ਆ। ਫਿਰ ਦੂਜੀ ਪਲੱਸ ਗੱਲ, ਨਾਲੀਆਂ ਤੇ ਗਲੀਆਂ ਦਾ ਬਹੁਤ ਮੁੱਦਾ ਵਾ। ਮੈਂ ਖੁਦ ਆਪਣੀ ਨਾਲੀ ਖੁਦ ਬਣਾਈ ਆ, ਘਰ ਦੇ ਆਪਣੇ ਪਲਾਟ ਦੇ ਅੱਗੇ 30,000 ਰੁਪਈਆ ਲਾ ਕੇ ਨਾਲੀ ਬਣਾਈ ਆ, ਵੀ ਜਿਹੜਾ ਮੌਜੂਦਾ ਸਰਕਾਰ ਨੇ ਆ ਕੇ ਪਿੰਡ ਦੇ ਸਰਪੰਚ ਨੇ ਆ ਕੇ ਨਾਲੀ ਢਾਈ ਆ। ਉਹਦੀਆਂ ਮੌਜੂਦਾ ਮੰਨ ਲਓ ਮੇਰੇ ਕੋਲ ਵੀਡੀਓ ਵੀ ਹੈਗੀਆਂ ਵਾ ਇਸ ਤਰ੍ਹਾਂ ਵੀ।
ਸਰਪੰਚ ਕਿਹੜਾ, ਕਿਹੜੇ ਸਰਕਾਰ?
ਨਸ਼ਾ ਜਿਹੜਾ ਨਸ਼ਾ ਤੇ ਹੱਦੋਂ ਵੱਧ ਕੇ ਮੰਨ ਲਓ ਇੰਨਾ ਕੁ ਜ਼ਿਆਦਾ ਹੋ ਗਿਆ ਵਾ ਵੀ ਆਪਾਂ ਕਹਿ ਹੀ ਨਹੀਂ ਕੁਛ ਸਕਦੇ, ਇੰਨਾ ਕੁ ਨਸ਼ਾ।
ਜਿਹੜਾ ਤੁਹਾਡਾ ਸਰਪੰਚ ਆ ਉਹ ਕਿਹੜੀ ਸਰਕਾਰ ਦਾ ਸਰਪੰਚ?
ਉਹ ਮੰਨ ਲਓ ਪੰਜਾਬ, ਮੰਨ ਲਓ ਕਾਂਗਰਸੀ ਸਰਕਾਰ ਦਾ ਵਾ, ਹਰਪ੍ਰੀਤ ਸਿੰਘ ਅਟਾਰੀ ਤੋਂ। ਹਾਂਜੀ, ਤੇ ਮੰਨ ਲਓ ਮੈਂ ਤਾਂ ਕਹਿੰਦਾ ਵੀ ਨਾਲੀਆਂ ਪਹਿਲਾਂ ਬਣਨੀਆਂ ਚਾਹੀਦੀਆਂ। ਪੰਜਾਬ ਦਾ ਜਿਹੜਾ ਮੰਨ ਲਓ ਪਿੰਡ ਦਾ ਪਾਣੀ ਆ, ਕਿਸੇ ਬੰਨੇ ਨਿਕਾਸ ਹੋਣਾ ਚਾਹੀਦਾ, ਕਿਸੇ ਬੰਨੇ ਨਿਕਾਸ ਨਹੀਂ ਹੈਗਾ।
ਤੁਸੀਂ ਵੋਟ ਪਾਉਣ ਆਏ ਹੋ ਤਾਂ ਕੀ ਕੁਝ ਖਾਸ ਧਿਆਨ ਚ ਰੱਖ ਕੇ ਆਏ ਹੋ, ਕਿਹਨੂੰ ਵੋਟ ਪਾਓਗੇ ਜਾਂ ਕਿਉਂਕਿ ਵੋਟ ਪਾਉਣੀ ਬਹੁਤ ਜ਼ਰੂਰੀ ਆ, ਜਿਹੜਾ ਵੀ ਤੁਹਾਨੂੰ ਕੈਂਡੀਡੇਟ ਚੰਗਾ ਲੱਗੂਗਾ ਤਾਂ ਉਹਨੂੰ ਵੋਟ ਪਾਉਣੀ ਬਣਦੀ ਆ। ਤਾਂ ਤੁਸੀਂ ਆਏ ਹੋ, ਕੀ ਕੁਝ ਖਾਸ ਉਮੀਦ ਲੈ ਕੇ ਆਏ ਹੋ?
ਭਾਜੀ, ਆਪਣਾ ਹੱਕ ਆ ਵੀ ਮੰਨ ਲਓ ਵੋਟ ਪਾਉਣੀ, ਆਪਣਾ ਜਿਹੜਾ ਕੈਂਡੀਡੇਟ ਚੁਣਨਾ ਵੀ ਸਾਨੂੰ ਇੱਥੇ ਉਮੀਦ ਆ ਵੀ ਸਾਡਾ ਕੰਮ ਚੰਗਾ ਕਰੇ। ਹਾਂਜੀ, ਪਰ ਫਿਰ ਵੀ ਵੇਖਦੇ ਹਾਂ ਅਸੀਂ ਵੀ ਯਾਰ ਕੁਝ ਵੀ ਪਿੰਡ ਦੇ ਵਿੱਚ ਸੁਧਾਰ ਨਹੀਂ ਹੋ ਰਿਹਾ। ਬੜੀ ਮਨ ਨੂੰ ਦੁਖੀ ਹੁੰਦੀ ਵੀ ਅਸੀਂ ਕਿਉਂ ਕਿਸ ਤਰ੍ਹਾਂ ਚੁਣੀਏ ਇਹਨੂੰ, ਇਸ ਚੀਜ਼ ਨੂੰ। ਹਾਂਜੀ, ਇਹ ਚੀਜ਼ ਕਿਸ ਤਰ੍ਹਾਂ ਬੰਦ ਹੋ ਚੁੱਕੇ? ਇਹ ਚੀਜ਼ ਬੰਦ ਨਹੀਂ ਹੋ ਰਹੀ, ਲਗਾਤਾਰ ਨਹੀਂ ਬੰਦ ਹੋ ਰਹੀ, ਕੰਟੀਨਿਊ ਚਾਲੂ ਹੀ ਹੈਗੀ, ਇਸ ਚੀਜ਼ ਨੂੰ ਕੰਟੀਨਿਊ ਚਾਲੂ ਹੀ ਹੈ।
ਜੀ, ਤਾਂ ਸਾਡੇ ਨਾਲ ਕੁਝ ਬਜ਼ੁਰਗ ਵੀ ਇੱਥੇ ਮੌਜੂਦ ਨੇ। ਤਾਂ ਮਾਤਾ ਜੀ, ਵੋਟ ਪਾ ਕੇ ਆਏ ਹੋ, ਕੀ ਕੁਝ ਖਾਸ ਉਮੀਦਾਂ ਤੁਹਾਨੂੰ ਹੈਗੀਆਂ ਕਿ ਇਹਨਾਂ ਚੋਣਾਂ ਦੇ ਵਿੱਚ ਕਿ ਪਿੰਡ ਦਾ ਕੀ ਕੀ ਸੁਧਾਰ ਹੋਣਾ ਚਾਹੀਦਾ?
ਸੁਧਾਰ ਇਹੋ ਹੀ ਆ ਵੀ ਚਲੋ ਸਾਫ ਸਫਾਈ ਤੇ ਚੰਗੇ ਲੋਕ ਹੋਣੇ ਚਾਹੀਦੇ ਆ, ਮਤਲਬ ਸੇਵਾ ਦੇ ਵਿੱਚ, ਹੋਰ ਕੀ ਹੈ। ਠੀਕ ਹੈ ਨਾ? ਹਾਂਜੀ।
ਤਾਂ ਹੋਰ ਕੀ ਕੀ ਤੁਹਾਨੂੰ ਲੱਗਦਾ ਪਿੰਡ ਦੇ ਵਿੱਚ ਕਮੀਆਂ ਪੇਸ਼ੀਆਂ ਹੈਗੀਆਂ ਨੇ ਜਿਹੜਾ ਕਿ ਇਹਨਾਂ ਚੋਣਾਂ ਤੋਂ ਬਾਅਦ ਜਿਹੜੀਆਂ ਸੁਧਾਰ ਹੋਣਗੀਆਂ?
ਵਾਹਿਗੁਰੂ ਜਾਣਦਾ ਹੁਣ ਬੇਟਾ, ਇਹ ਤੇ ਮੈਂ ਤਾਂ ਕਹਿ ਨਹੀਂ ਸਕਦੀ, ਠੀਕ ਹੈ।
ਗਰੀਬਾਂ ਦੀ ਮਦਦ ਕਰਨ ਵਾਸਤੇ।
ਤੁਸੀਂ ਵੋਟ ਪਾ ਕੇ ਆਏ ਹੋ?
ਹਾਂਜੀ, ਗਰੀਬਾਂ ਦੀ ਮਦਦ ਵਾਸਤੇ।
ਜੀ, ਤਾਂ ਕੀ ਕੁਝ ਖਾਸ ਉਮੀਦਾਂ ਨੇ ਤੁਹਾਨੂੰ?
ਇਹੋ ਹੀ ਵਾਹਿਗੁਰੂ ਜੀ ਮਹਾਰਾਜ ਸੱਚੇ ਪਾਤਸ਼ਾਹ ਜਿਹੜੇ ਕਮਜ਼ੋਰ ਆ ਉਹਨਾਂ ਨੂੰ ਉੱਚਾ ਕੀਤਾ ਜਾਏ।
ਤਾਂ ਅੱਜ ਕਿਉਂਕਿ ਤੁਹਾਡਾ ਪਿੰਡ ਜਿਹੜਾ ਅਟਾਰੀ ਪਿੰਡ ਹੈ, ਬਿਲਕੁਲ ਬਾਰਡਰ ਦੇ ਨਾਲ ਲੱਗਦਾ ਪਿੰਡ ਹੈ, ਅਕਸਰ ਇੱਥੇ ਸਮੱਸਿਆ ਰਹਿੰਦੀ ਆ, ਨਸ਼ਾ ਜਿਹੜਾ ਬਾਰਡਰੋਂ ਪਾਰ ਇੱਧਰ ਨੂੰ ਆਉਂਦਾ ਰਹਿੰਦਾ, ਲੇਕਿਨ ਇਸ ਪਿੰਡ 'ਚ ਹੋਰ ਕੀ ਕੀ ਦਿੱਕਤਾਂ ਪਰੇਸ਼ਾਨੀਆਂ ਹੈ?
ਜੀ, ਨਸ਼ਾ ਤੇ ਮੁਕਤੀ ਹੋਣਾ ਚਾਹੀਦਾ। ਮਹਾਰਾਜ ਸੱਚੇ ਪਾਤਸ਼ਾਹ ਨਸ਼ਾ ਨਿਕਲ ਜਾਣਾ ਚਾਹੀਦਾ, ਬੱਚਿਆਂ ਦੀ ਜ਼ਿੰਦਗਾਨੀਆਂ ਬਚ ਜਾਣ, ਆਉਣ ਵਾਲਾ ਸਮਾਂ ਵਧੀਆ ਹੋਵੇ।
ਜੀ, ਤਾਂ ਦੇਖ ਸਕਦੇ ਹੋ ਕਿ ਜ਼ਰੂਰ ਇਸ ਪਿੰਡ ਦੇ ਵਿੱਚ ਵੱਡੀ ਸਮੱਸਿਆ ਜਿਹੜੀ ਆ ਨਸ਼ੇ ਦੀ ਰਹੀ ਆ, ਕਿਉਂਕਿ ਦੱਸਦੀ ਹੈ ਕਿ ਇਸ ਪਿੰਡ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਜੋ ਨਸ਼ਾ ਜੋ ਗਵਾਂਢੀ ਮੁਲਕ ਹੈਗਾ, ਤਾਂ ਅਕਸਰ ਡਰੋਨ ਰਾਹੀਂ ਨਸ਼ਾ ਇੱਧਰ ਨੂੰ ਭੇਜਿਆ ਜਾਂਦਾ। ਤਾਂ ਸਭ ਤੋਂ ਪਹਿਲਾਂ ਅਟਾਰੀ ਵਿਖੇ ਹੀ ਨਸ਼ਾ ਹੁੰਦਾ, ਤਾਂ ਉਸ ਤੋਂ ਬਾਅਦ ਜਿਹੜਾ ਵੱਖ-ਵੱਖ ਸੂਬਿਆਂ ਦੇ ਵਿੱਚ ਨਸ਼ਾ ਜਿਹੜਾ ਜਾਂਦਾ। ਲੇਕਿਨ ਇੱਥੇ ਕੁਝ ਹੋਰ ਵੀ ਨੌਜਵਾਨ ਵੀਰ ਮੌਜੂਦ ਨੇ, ਤਾਂ ਤੁਸੀਂ ਵੇਖ ਸਕਦੇ ਹੋ।
ਸਰਪੰਚ ਮੈਂ।
ਸਰਪੰਚ ਜੀ ਤੁਸੀਂ ਇੱਥੋਂ ਦੇ?
ਹਾਂਜੀ।
ਅੱਛਾ, ਤੇ ਸਰਪੰਚ ਸਾਹਿਬ, ਕੀ ਇੱਥੋਂ ਦੇ ਤੁਹਾਨੂੰ ਹਾਲਾਤ ਲੱਗਦੇ ਨੇ? ਅੱਜ ਚੋਣਾਂ ਨੇ, ਵੋਟ ਤੁਸੀਂ ਵੀ ਪਾਈ ਹੋਊਗੀ, ਤਾਂ ਕੀ ਲੱਗਦਾ ਕਿ ਕੀ ਕੁਝ ਖਾਸ ਸੁਧਾਰ ਹੋਰ ਹੋਣੇ ਚਾਹੀਦੇ ਆ?
ਖਾਸ ਸੁਧਾਰ ਇਹੀ ਹੋਣਾ ਚਾਹੀਦਾ ਵੀ ਆਪਾਂ ਜਿੱਦਾਂ ਕਹਿ ਦਿੰਦੇ ਆਪਾਂ ਡਿਵੈਲਪਮੈਂਟ ਕਰੀਏ, ਪਰ ਮੈਂ ਨਾ ਵੀ ਡਿਵੈਲਪਮੈਂਟ ਹੋਣ ਲਈ ਆਪਣੇ ਬੱਚੇ ਵੀ ਜ਼ਰੂਰੀ ਆ। ਅੱਧਾ ਪੰਜਾਬ ਬਾਹਰ ਜਾਈ ਜਾਂਦਾ ਤੇ ਅੱਧਾ ਜ਼ਿਆਦਾ ਸਮੈਕ ਤੇ ਲੱਗੀ ਜਾਂਦਾ ਵਾ। ਮੈਂ ਤੇ ਡਿਵੈਲਪਮੈਂਟ ਨੂੰ ਨਹੀਂ ਇੰਨਾ ਮੰਨਦਾ ਜਿੰਨਾ ਮੈਂ ਸੁਧਾਰ ਨੂੰ ਮੰਨਦਾ। ਮੈਂ ਨਾ ਪਹਿਲਾਂ ਸੁਧਾਰ ਹੋਵੇ ਫਿਰ ਡਿਵੈਲਪਮੈਂਟ ਹੋਵੇ। ਅਸੀਂ ਆਪਣੀ ਇੱਕ ਟੀਮ ਬਣਾਈ, ਮੇਰਾ ਪਿੰਡ ਮੇਰੀ ਸ਼ਾਨ। ਇੱਥੇ ਕੂੜੇ ਦੇ ਡੰਪ ਹੁੰਦੇ ਸੀ, ਅਸੀਂ ਪੂਰੇ ਪਿੰਡ 'ਚ ਸਾਫ਼ ਸਫਾਈ ਕਰਕੇ ਆਪਣਾ ਲਾਸਟ ਜਿਹੜੀ ਇਲੈਕਸ਼ਨ ਹੋਈ ਹੈ ਸਰਪੰਚੀ ਦੀ, ਉਹਦੇ ਵਿੱਚ ਵੀ ਅਸੀਂ 1000 ਵੋਟ ਦੀ ਲੀਡ ਕਰਕੇ ਆਜ਼ਾਦ ਜਿੱਤੇ ਆ।
ਕਿਹੜੀ ਪਾਰਟੀ ਤੋਂ ਸਰਪੰਚ?
ਆਜ਼ਾਦ, ਆਜ਼ਾਦ।
ਆਜ਼ਾਦ ਜਿੱਤੇ ਜੀ।
ਹਾਂਜੀ। ਹਾਂਜੀ।
ਆਜ਼ਾਦ ਜਿੱਤ ਕੇ ਲੋਕਾਂ ਨੇ, ਪਿੰਡ ਵਾਸੀਆਂ ਨੇ ਤੁਹਾਡੇ ਤੇ ਜਿਹੜਾ ਇੱਕ ਭਰੋਸਾ ਜਤਾਇਆ, ਤਾਂ ਉਸ ਭਰੋਸੇ ਨੂੰ ਕਾਇਮ ਰੱਖਣ ਲਈ ਤੁਸੀਂ ਕੀ ਕੁਝ ਕਰ ਰਹੇ ਹੋ ਪਿੰਡ ਦੇ ਵਿੱਚ?
ਭਰੋਸੇ ਨੂੰ ਕਾਇਮ ਕਰਨ ਲਈ ਕੁਝ ਹੱਦ ਤੱਕ ਤੇ ਅਸੀਂ ਲੋਕਾਂ ਦਾ ਕੰਮ ਕੀਤਾ। ਜਦੋਂ ਪਹਿਲੇ ਨਵੇਂ ਨਵੇਂ ਸਰਪੰਚ ਬਣੇ, 6 ਮਹੀਨੇ ਤੋਂ ਹੀ ਸਾਡੇ ਤੇ ਪਰਚੇ ਪੁਰਚੇ ਕਰਾ ਛੱਡੇ ਸਰਕਾਰ ਨੇ, ਤੇ ਬਾਅਦ ਵਿੱਚ ਹੱਥ ਬਾਹਰ ਥੋੜੇ ਜਿਹੇ ਆਏ, ਥੋੜੇ ਬਹੁਤੇ ਪੈਸੇ ਜਿਹੜੇ ਆਪਣੀ ਗ੍ਰਾਂਟ ਤੇ ਕੋਈ ਸਾਨੂੰ ਇਸ਼ੂ ਨਹੀਂ ਕੀਤੀ ਅਜੇ ਤੱਕ ਸਰਕਾਰ ਨੇ। 10 ਰੁਪਏ ਦੀ ਗ੍ਰਾਂਟ ਦਿੱਤੀ। ਜਿਹੜਾ ਸਾਡਾ ਆਪਣੀ ਪੰਚਾਇਤੀ ਦੁਕਾਨਾਂ ਵਾ, ਜਿਹੜਾ ਸਾਡੇ ਪਿੰਡ ਦਾ ਰੁਜ਼ਗਾਰ ਹੈ, ਅਸੀਂ ਉਹਦੇ ਬਦੌਲਤ ਇਹ ਪਿੰਡ ਦਾ ਜਿਹੜਾ ਵਿਕਾਸ ਕੀਤਾ ਆ। 6 ਗਲੀਆਂ ਬਣਾਈਆਂ ਆ 6 ਮਹੀਨਿਆਂ ਦੇ ਵਿੱਚ ਵਿੱਚ, ਇਹ ਦੂਜੀਆਂ ਆਪਾਂ ਇਹ ਆਪਣਾ ਸੀਵਰੇਜ ਪਾ ਕੇ। ਜਿਹੜਾ ਆਪਣਾ ਨਿੱਕੇ ਅੱਡੇ ਤੇ ਜਦੋਂ ਅਸੀਂ ਸ਼ੁਰੂ ਤੋਂ ਵੇਂਹਦੇ ਆਏ, ਅਜੇ ਤੱਕ ਨਿੱਕੇ ਅੱਡੇ ਤੇ ਪਾਣੀ ਨਹੀਂ ਕਦੀ ਸੁੱਕਾ, ਗਿੱਲ ਗਿੱਲ ਹਮੇਸ਼ਾ ਹੀ ਉੱਥੇ ਚਿੱਕੜ ਹੁੰਦਾ ਸੀ, ਪਾਣੀ ਸੜਕ ਤੇ ਹੁੰਦਾ ਸੀ, ਬੱਚੇ ਆਉਂਦੇ ਜਾਂਦੇ, ਪਰ ਉੱਥੇ ਵੀ ਬਿਲਕੁਲ ਬੰਦ ਕਰਾਤਾ। ਵੱਡੇ ਅੱਡੇ ਵੀ ਪਾਣੀ ਬਿਲਕੁਲ ਓਕੇ ਕਰਾਤਾ ਵਾ। ਕਾਹਨ ਗਾੜੇ 70 ਸਾਲਾਂ ਤੋਂ ਪੰਚਾਇਤ ਨੇ ਉੱਥੇ ਅਜੇ ਤੱਕ ਨਹੀਂ ਰੁਪਈਆ ਲਾਇਆ, ਤੇ ਉੱਥੇ ਵੀ ਬੜਾ ਤਕੜਾ ਪਾਇਆ ਬਣਾਇਆ। ਤੇ ਕੋਸ਼ਿਸ਼ ਸਾਡੀ ਇਹੋ ਵੀ ਸਰਕਾਰ ਸਾਨੂੰ ਵੀ ਗ੍ਰਾਂਟ ਇਸ਼ੂ ਕਰੇ, ਜਿਹੜੇ ਆਜ਼ਾਦ ਬਣੇ ਆ, ਇਹ ਵੀ ਪਿੰਡ ਦੇ ਵਸਨੀਕ ਹੀ ਆ, ਇਹਨਾਂ ਨੇ ਵੀ ਵੋਟਾਂ ਪਾਈਆਂ ਵਾ। ਤੇ ਮੈਂ ਨਹੀਂ ਆਂਦਾ ਵੀ ਜਦੋਂ ਸਰਕਾਰ ਕੋਈ ਬਣਦੀ, ਸਰਪੰਚ ਬਣਦਾ ਵਾ, ਤੇ ਸਰਕਾਰ ਨੂੰ ਮਤਲਬ ਵੀ ਸਾਰੇ ਇੱਕੋ ਅੱਖਾਂ ਨਾਲ ਵੇਖਣੇ ਚਾਹੀਦੇ ਆ। ਇਹ ਨਹੀਂ ਹੁੰਦਾ ਵੀ ਜਿਹੜੇ ਤੁਹਾਡੇ ਪਾਰਟੀ ਨਾਲ ਜੁੜੇ ਆ, ਆਪਾਂ ਉਹਨਾਂ ਨੂੰ 20-20 ਲੱਖ ਗ੍ਰਾਂਟ ਜਾਰੀ ਕਰੀਏ ਤੇ ਜਿਹੜਾ ਆਜ਼ਾਦ ਸਰਪੰਚ ਬਣਿਆ ਉਹਨੂੰ ਆਪਾਂ 10 ਰੁਪਏ ਨਾ ਦਿੱਤੇ ਹੋਣ।
ਤੁਹਾਡੇ ਇਸ ਪਿੰਡ ਦੇ ਵਿੱਚ ਸਭ ਤੋਂ ਜ਼ਿਆਦਾ ਸਮੱਸਿਆ ਜੇ ਕਹਿ ਲਈਏ ਕਿ ਕਿਉਂਕਿ ਨਾਲ ਹੀ ਬਾਰਡਰ ਲੱਗਦਾ, ਨਾਲ ਹੀ ਤਾਰਾਂ ਨੇ, ਨਾਲ ਹੀ ਗੁਆਂਢੀ ਮੁਲਕ ਹੈ, ਤਾਂ ਕੀ ਸਮੱਸਿਆ ਲੱਗਦੀ? ਕਿਉਂਕਿ ਡਰੋਨ ਜਦੋਂ ਅਕਸਰ ਆਉਂਦੇ ਆ ਤੇ ਤੁਹਾਡੇ ਪਿੰਡ ਦੇ ਵਿੱਚ ਹੀ ਸਭ ਤੋਂ ਜ਼ਿਆਦਾ ਸਮੱਸਿਆ ਆਉਂਦੀ ਹੋਊ।
ਨਹੀਂ, ਇਹ ਤੇ ਪੂਰੇ ਪੰਜਾਬ 'ਚ ਹੀ ਇਹੋ ਹਾਲ ਹੈ। ਸਾਡੇ ਅਟਾਰੀ ਤੇ ਸਾਡੇ ਹੈਗਾ ਹੀ ਓਵਰਆਲ ਆਪਾਂ ਅਲੱਗ-ਅਲੱਗ ਪਿੰਡਾਂ 'ਚ ਚੱਲ ਜਾਈਏ ਤੇ ਸਾਰੇ ਪਾਸੇ ਇਹੋ ਹਾਲ ਹੈ। ਜੇ ਅਸੀਂ ਕਹੀਏ ਸਾਡੇ ਅਟਾਰੀ ਨਸ਼ਾ ਵਾ, ਉਹ ਲਾਗੇ ਪਿੰਡਾਂ ਵਾਲਿਆਂ ਦੇ ਵੀ ਤੁਹਾਡੇ ਨਹੀਂ ਸਾਡੇ ਵੀ ਸੇਮ ਹੀ ਆ, ਮਤਲਬ ਸਾਰੇ ਪਾਸੇ ਇਹੀ ਹਾਲ ਆ।
ਤਾਂ ਤੁਸੀਂ ਅਟਾਰੀ ਦੇ ਕਹਿ ਸਕਦੇ ਹੋ ਸਭ ਤੋਂ ਨੌਜਵਾਨ ਸਰਪੰਚ ਬਣੇ ਹੋਵੋਗੇ।
ਹਾਂਜੀ।
ਤਾਂ ਕੀ ਕੁਝ ਤੁਹਾਨੂੰ ਕੀ ਲੱਗਦਾ ਨੌਜਵਾਨੀ ਨੂੰ ਸੁਧਾਰਨ ਲਈ ਕੀ ਕੀ ਕਰਨਾ ਪਊਗਾ?
ਨੌਜਵਾਨਾਂ ਦੀ ਸੁਧਾਰਨ ਆਪਾਂ ਨੂੰ ਤੇ ਪ੍ਰੇਰਿਤ ਕਰਨਾ ਚਾਹੀਦਾ ਵਾ ਵੀ ਜਿਹੜੇ ਬੱਚੇ ਆ ਹੁਣ ਆਪਣੇ ਛੋਟੇ, ਹੁਣ ਕੋਈ ਵੀ ਬੱਚਾ ਆਪਣੇ ਮਾਂ ਦੇ ਢਿੱਡ ਚੋਂ ਨਸ਼ਾ ਨਹੀਂ ਸਿੱਖ ਕੇ ਆਉਂਦਾ। ਜਦੋਂ ਬਾਹਰ ਦਾ ਮਾਹੌਲ ਵੇਂਹਦਾ ਵਾ, ਜਦੋਂ ਪਹਿਲੀ ਗੱਲ ਰੁਜ਼ਗਾਰ ਨਹੀਂ ਹੈਗਾ, ਜਦੋਂ ਰੁਜ਼ਗਾਰ ਨਹੀਂ ਹੈਗਾ ਬੰਦਾ ਬਾਹਰ ਖਲੋਂਦਾ, ਚੌਂਕ 'ਚ ਖਲੋਂਦਾ ਆ, ਉਹ ਦੂਜੇ ਵੱਲ ਵੇਂਹਦਾ ਆ, ਉਹ ਆਂਦਾ ਇਹ ਕੰਮ ਕਰਨ ਦਿਆ, ਚਲੋ ਆਪਾਂ ਸ਼ਾਰਟਕਟ ਜਿਹਨੂੰ ਕਹਿ ਦਿੰਦੇ ਆ, ਉਹ ਆਂਦਾ ਸ਼ਾਰਟਕਟ ਤਰੀਕੇ ਨਾਲ ਆਪਾਂ ਆਹ ਕੰਮ ਕਰ ਲਈਏ, ਦਿਹਾੜੀ ਜਾਇਆ ਜਾਂਦਾ ਤੇ ਉਹ ਜਦੋਂ ਬਾਅਦ ਵਿੱਚ ਲੱਗਦੇ ਵਿੱਚ ਹੌਲੀ ਹੌਲੀ ਉਹ ਪੀਣੇ ਸ਼ੁਰੂ ਕਰ ਦਿੰਦੇ ਆ। ਤੇ ਮੈਂ ਚਾਹੁੰਦਾ ਵੀ ਸਾਡੇ ਪਿੰਡ ਦਾ ਬੇੜਾ ਗਰਕ, ਸਾਡੇ ਪਿੰਡ 'ਚੋਂ ਮੇਰੇ ਹਿਸਾਬ ਨਾਲ ਸਮੈਕ ਨਾਲ ਤੇ 200 ਤੋਂ ਵੱਧ ਮੌਤਾਂ ਹੋਈਆਂ ਹੋਣੀਆਂ ਮੇਰੇ ਹਿਸਾਬ ਨਾਲ। ਇੱਕ ਦਿਨ ਅਸੀਂ ਲਿਖਣ ਵੀ ਦਏ ਹਾਂ, ਲਿਸਟ ਬਣਾਉਂਦੇ ਹਾਂ, ਪਰ ਅਸੀਂ ਮੈਂਸ਼ਨ ਨਹੀਂ ਕਰਨੀ ਵੀ ਕੋਈ ਕਹਿੰਦਾ ਨਹੀਂ ਵੀ ਸਾਡਾ ਮੁੰਡਾ ਸਮੈਕ ਨਾਲ ਮਰਿਆ, ਪਰ 200 ਤੋਂ ਵੱਧ ਅਟਾਰੀ 'ਚ ਮੌਤਾਂ ਹੋਈਆਂ ਸਮੈਕ ਨਾਲ। ਤੇ ਮੈਨੂੰ ਨਹੀਂ ਲੱਗਦਾ ਵੀ 1 ਰੁਪਈਏ ਦਾ ਜੋ ਸਰਕਾਰ ਹੈ ਸੁਧਾਰ ਆਇਆ ਵੀ ਅਸੀਂ ਆਪਣੇ ਲੈਵਲ ਤੇ ਕੁਛ ਕੀਤਾ ਸੀ। ਜਦੋਂ ਨਵੇਂ ਨਵੇਂ ਸਰਪੰਚ ਜਨੂਨ ਬਣਾਇਆ ਹੈ ਵੀ ਅੱਜ ਸਾਡੇ ਤੇ ਲੋਕਾਂ ਨੇ ਉਮੀਦਾਂ, ਪਰ ਪ੍ਰਸ਼ਾਸਨ ਨਹੀਂ ਸਾਥ ਦੇ ਰਿਹਾ ਸਾਡਾ, ਸਰਕਾਰਾਂ ਨਹੀਂ ਸਾਥ ਦੇ ਰਹੀਆਂ। ਸਰਕਾਰਾਂ ਸਾਡੇ ਤੇ ਪਰਚੇ ਦੇ ਪਰਚੇ ਕਰਾਈ ਜਾਂਦੀਆਂ ਜੇ ਅਸੀਂ ਰੋਕੀਏ। ਅਸੀਂ ਆਹ ਪਿੰਡ 'ਚ ਪੂਰੇ ਪੰਜਾਬ ਵਿੱਚ ਕਦੀ ਇਦਾਂ ਦਾ ਕੰਮ ਨਹੀਂ ਹੋਇਆ ਕਿ ਵੀ ਕੂੜੇ ਵਾਲੀ ਟਰਾਲੀ ਲੱਗੀ ਹੋਊਗੀ। ਕੂੜੇ ਵਾਲੀ ਟਰਾਲੀ ਸਾਡੀ ਲੱਗੀ ਫ੍ਰੀ ਆਫ ਕਾਸਟ, ਬੂਹੇ ਅਗਾੜੀ ਜਾਂਦੀ ਆ ਪੂਰੇ ਅਟਾਰੀ 'ਚ। 7200 ਵੋਟ ਆ ਦੀ, 25,000 ਆਬਾਦੀ ਆ ਤੇ ਬੂਹੇ ਅਗਾੜੀ ਟਰਾਲੀ ਇੱਕ ਦਿਨ ਛੱਡ ਕੇ ਜਾਂਦੀ ਆ ਤੇ ਫ੍ਰੀ ਆਫ ਕੋਸਟ ਕੂੜਾ ਲੈ ਕੇ ਮੰਡੀ ਜਾਂਦੀ ਆ। ਉਹਦੇ ਵਿੱਚ ਕੋਈ ਆਪਣੇ ਜਿਹੜੇ ਸਾਡੇ ਮੈਂਬਰ ਸਾਹਿਬ ਆ, ਪੰਚਾਇਤ ਸਾਰੇ ਟੀਮ ਆ, ਅਸੀਂ ਸਾਰੇ ਰਲ ਮਿਲ ਕੇ ਕਰਦੇ ਆ, ਕੋਈ ਡਰਾਈਵਰ ਨਹੀਂ ਉਹਦਾ ਲਾਇਆ। ਹਾਂਜੀ।
ਤਾਂ ਬਿਲਕੁਲ ਇਹ ਤਸਵੀਰਾਂ ਜਿਹੜੀਆਂ ਇਸ ਬੂਥ ਦੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਤਾਂ ਤੁਸੀਂ ਵੇਖ ਸਕਦੇ ਹੋ ਕਿ ਅਕਸਰ ਇੱਥੇ ਜਿਹੜੀ ਆ ਸਭ ਤੋਂ ਵੱਡੀ ਸਮੱਸਿਆ ਨਸ਼ੇ ਦੀ ਦੱਸੀ ਜਾ ਰਹੀ ਆ। ਦੱਸ ਦਈਏ ਕਿ ਤੁਹਾਡੇ ਨਾਲ ਲਗਾਤਾਰ ਜੋ ਤਸਵੀਰਾਂ ਸਾਂਝੀਆਂ ਕੀਤੀਆਂ ਨੇ ਕਿ ਕਿਸ ਤਰ੍ਹਾਂ ਦੇ ਨਾਲ ਲੋਕ ਜੋ ਨੇ ਇੱਥੇ ਵੋਟ ਪਾਉਣ ਤਾਂ ਜ਼ਰੂਰ ਆ ਰਹੇ ਨੇ, ਲੇਕਿਨ ਹਾਲਾਤਾਂ ਦੀ ਗੱਲ ਕਰੀਏ ਤਾਂ ਜ਼ਰੂਰ ਕਿਉਂਕਿ ਅਟਾਰੀ ਪਿੰਡ ਜਿਹੜਾ ਹੈ ਬਿਲਕੁਲ ਬਾਰਡਰ ਦੇ ਨਾਲ ਲੱਗਦਾ ਪਿੰਡ ਹੈ। ਦੇਸ਼ ਵਿਦੇਸ਼ ਤੋਂ ਜਦੋਂ ਲੋਕ ਅਟਾਰੀ ਰਿਟਰੀਟ ਸੈਰਾਮਨੀ ਦੇਖਣ ਲਈ ਪਹੁੰਚਦੇ ਨੇ ਤਾਂ ਇਹ ਉਸ ਪਿੰਡ ਦੀ ਗੱਲ ਕਰ ਰਹੇ ਹਾਂ, ਕਿਉਂਕਿ ਤਾਰਾਂ ਦੇ ਨਾਲ ਲੱਗਦੇ ਪਿੰਡ ਨੇ, ਅਕਸਰ ਨਸ਼ੇ ਦੀ ਸਮੱਸਿਆ ਰਹਿੰਦੀ ਹੈ, ਕਿਉਂਕਿ ਗਵਾਂਢੀ ਮੁਲਕ ਜਦੋਂ ਨਸ਼ਾ ਇੱਧਰ ਜਦੋਂ ਭੇਜਦੇ ਨੇ ਤਾਂ ਉਸ ਤੋਂ ਬਾਅਦ ਕਈਆਂ ਦੇ ਹੱਥੋਂ ਡਿਲੀਵਰੀ ਲੱਗਦੀ ਹੈ, ਜਿਸ ਤੋਂ ਬਾਅਦ ਕਿ ਨਸ਼ਾ ਜਿਹੜਾ ਆਪਣੇ ਪੈਰ ਪੰਜਾਬ ਭਰ ਦੇ ਵਿੱਚ ਪਸਾਰ ਚੁੱਕਿਆ। ਲੇਕਿਨ ਇਸ ਨੂੰ ਰੋਕਣ ਵਾਸਤੇ ਸਰਕਾਰ ਵੀ ਵੱਖ-ਵੱਖ ਪ੍ਰਯਾਸ ਕਰ ਰਹੀ ਹੈ। ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਜਿਹੜੇ ਯੁੱਧ ਨਸ਼ਾ ਵਿਰੁੱਧ ਨੂੰ ਲੈ ਕੇ ਜਿਹੜਾ ਕਹਿ ਸਕਦਾ ਕਿ ਘਰ ਢਾਉਂਦੀ ਦਿਖਾਈ ਦੇ ਰਹੀ ਹੈ, ਉਹਨਾਂ ਤੇ ਕਾਰਵਾਈ ਕਰਦੀ ਦਿਖਾਈ ਦੇ ਰਹੀ ਹੈ। ਤਾਂ ਇਸੇ ਤਰ੍ਹਾਂ ਦੇ ਨਾਲ ਤੁਹਾਡੇ ਨਾਲ ਅੱਜ ਚੋਣਾਂ ਨੂੰ ਲੈ ਕੇ ਵੱਖ-ਵੱਖ ਪਿੰਡਾਂ ਦੇ ਵਿੱਚ ਪਹੁੰਚ ਕੇ ਜੋ ਕਵਰੇਜ ਸਾਂਝੀ ਕਰਦੇ ਰਵਾਂਗੇ। ਬਣੇ ਰਹੋ jagbani ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, jagbani ਟੀਵੀ, ਅਟਾਰੀ।